ਬਸ ਸਰ, ਅਸੀਂ ਚੱਲੇ ਹਾਂ ਇੱਥੋਂ ਦਫ਼ਤਰ ਤੋਂ ਕੋਈ ਸਾਢੇ ਕੁ ਬਾਰਾਂ ਇੱਕ ਵਜੇ, ਜਾਣੀ ਇੰਨਾ ਕੁ ਟਾਈਮ ਸੀਗਾ। ਅਤੇ ਤੁਰੇ ਜਾਂਦੇ ਅਸੀਂ ਗਾਹਾਂ ਦਮੋਰੀਆ ਪੁਲ ਸ਼ਹਿਰ 'ਚ ਆਉਂਦਾ, ਉਹ ਸ਼ਹਿਰ ਟੱਪੇ ਆ ਦਮੋਰੀਆ ਪੁਲ। ਦਮੋਰੀਆ ਪੁਲ ਟੱਪ ਕੇ ਜਦ ਮੇਨ ਰੋਡ 'ਤੇ ਪਏ ਤਾਂ ਮੂਹਰੇ ਟਾਂਗਾ ਜਾਂਦਾ ਸੀ। ਟਾਂਗੇ ਦੇ ਪਿਛਲੇ ਪਾਸੇ ਚਮਕੀਲੇ ਦੇ ਬੋਰਡ ਲੱਗੇ ਆ, ਸਾਈਡਾਂ 'ਤੇ ਲੱਗੇ ਆ। ਉਹ ਮੇਰੀ ਨਜ਼ਰ ਪਿਆ, ਮੈਂ ਚਮਕੀਲਾ ਭਾਜੀ ਨੂੰ ਦੱਸਿਆ। ਮੈਂ ਕਿਹਾ ਭਾਜੀ ਉਹ ਦੇਖੋ ਤੁਹਾਡੇ ਪੋਸਟਰ ਲੱਗੇ ਜਾਂਦੇ ਆ ਟਾਂਗੇ 'ਚ ਵੀ ਫਿਲਮ ਲੱਗਣੀ ਪਟੋਲਾ। ਉਹ ਦੇਖ ਕੇ ਕਹਿੰਦੇ ਚਲੋ ਪ੍ਰੋਗਰਾਮ ਲਾ ਕੇ ਵੀ ਆਪਾਂ ਇਕੱਠੇ ਹੀ ਦੇਖਾਂਗੇ। ਮੈਂ ਕਿਹਾ ਚਲੋ ਠੀਕ ਆ ਜੀ। ਅਸੀਂ ਪਹੁੰਚ ਗਏ ਉੱਥੇ ਇੱਕ ਕੁ ਵਜੇ ਪਹੁੰਚ ਗਏ ਧੁਰ ਮੈਸੋਂਪੁਰ, ਅਤੇ ਜਾ ਕੇ ਸਾਨੂੰ ਉਹਨੇ ਚੁਬਾਰੇ 'ਚ ਬਿਠਾ ਦਿੱਤਾ। ਚੁਬਾਰੇ 'ਚ ਬਿਠਾਇਆ ਤਾਂ ਉੱਧਰੋਂ ਬੈਠੇ ਦਾ ਪਤਾ ਲੱਗਿਆ ਚਮਕੀਲਾ ਆ ਗਿਆ, ਤਾਂ ਉੱਧਰੋਂ ਮੁੰਡੇ ਘਰ ਵਾਲੇ ਆ ਗਏ, ਜਿਹਦਾ ਮੰਗਣਾ ਸੀਗਾ ਉਹ ਆ ਗਿਆ। ਅਤੇ ਉਹ ਭਾਜੀ ਨੂੰ ਕਹਿੰਦੇ ਭਾਜੀ ਵੀ ਆਪਾਂ ਰੋਟੀ ਖਵਾ ਕੇ ਪ੍ਰੋਗਰਾਮ ਸ਼ੁਰੂ ਕਰਨਾ, ਵੀ ਜੇ ਆਪਾਂ ਪਹਿਲਾਂ ਪ੍ਰੋਗਰਾਮ ਸ਼ੁਰੂ ਕਰਤਾ ਵੀ ਸਾਡੀ ਰੋਟੀ ਵਿੱਚੇ ਰਹਿ ਜਾਣੀ ਆ। ਭਾਜੀ ਕਹਿੰਦੇ ਚਲੋ ਠੀਕ ਆ। ਚਲੋ ਘੰਟੇ ਸਵਾ ਘੰਟੇ ਬਾਅਦ ਉਹਨੇ ਮੁੰਡਾ ਮਣਕੂ ਸਟੇਜ ਸੈਕਟਰੀ ਸੀਗਾ, ਉਹ ਭੇਜਿਆ ਵੀ ਮਣਕੂ ਇੱਧਰ ਦੀ ਸਿੱਧਾ ਹੀ ਚੱਲ ਜਾ ਤੂੰ, ਵੀ ਉੱਧਰ ਦੀ ਘੁੰਮ ਕੇ ਜਾਊਂਗਾ ਟਾਈਮ ਲੱਗੂਗਾ, ਤੂੰ ਜਾ ਕੇ ਸਟੇਜ 'ਤੇ ਅਨਾਉਂਸ ਕਰ ਦੇਈਂ ਵੀ ਆ ਜਾਓ ਪ੍ਰੋਗਰਾਮ ਸ਼ੁਰੂ ਕਰਨਾ। ਯਾਨੀ ਸਵਾ ਕੁ ਦੋ ਵਜੇ ਉਹਨੇ ਮਿੱਤਰ ਨੇ ਅਨਾਉਂਸ ਕਰ ਦਿੱਤੀ, ਮਣਕੂ ਨੇ, ਸਟੇਜ ਸੈਕਟਰੀ ਨੇ, ਵੀ ਭਾਜੀ ਆ ਜਾਓ ਵੀ ਖਾਣਾ ਖਾਣਾ ਖਾ ਲਿਆ ਆ, ਵੀ ਆਪਾਂ ਸਟੇਜ ਸ਼ੁਰੂ ਕਰੀਏ। ਚਲੋ ਜੀ ਅਸੀਂ ਸਾਰੇ ਜਣੇ ਗੱਡੀ 'ਚ ਬੈਠੇ ਹਾਂ। ਗੱਡੀ 'ਚ ਬੈਠ ਕੇ ਉੱਥੋਂ ਮੇਰੇ ਖਿਆਲ ਵੀਹ ਵੀਹ ਪੱਚੀ ਫੁੱਟ 'ਤੇ ਸੜਕ ਤੋਂ ਸਟੇਜ ਸੀਗੀ, ਅਤੇ ਚਮਕੀਲਾ ਵੀ ਉਤਰ ਗਿਆ, ਨਾਲ ਮੁੰਡਾ ਦੇ ਗਿੱਲ ਸੀਗਾ ਹਾਰਮੋਨੀਅਮ ਵਜਾਉਂਦਾ, ਉਹ ਵੀ ਉਤਰ ਗਿਆ। ਇੱਕ ਦੇਬੂ ਮੁੰਡਾ ਢੋਲਕ ਵਾਲਾ ਸੀ ਮੇਰੇ ਕੋਲ ਬੈਠਾ, ਉਹ ਵੀ ਉਤਰ ਕੇ ਨਾਲ ਖੜ੍ਹਾ ਚਮਕੀਲਾ ਭਾਜੀ ਦੇ। ਅਤੇ ਹਜੇ ਮੈਂ ਉਤਰਨਾ ਸੀਗਾ ਅਤੇ ਅਮਰਜੋਤ ਰਹਿੰਦੀ ਸੀ, ਕਿਉਂ ਕਾਹਲੀ ਹੁੰਦੀ, ਰਸ਼ ਸੀਗਾ ਵੀ ਦਬਾ ਦਬ ਸਮਾਨ ਕੱਢ ਕੇ ਲਾਈਏ ਪ੍ਰੋਗਰਾਮ। ਉਹ ਢੋਲਕ ਚੱਕ ਕੇ ਹਜੇ ਮੈਂ ਡਿੱਗੀ 'ਚੋਂ ਇੱਦਾਂ ਸਿੱਧਾ ਹੀ ਹੋਇਆ, ਜਾਨੂੰ ਮੇਰੇ ਪਿੱਛੇ ਸੀਗਾ ਛੇ ਸੱਤ ਕੁ ਫੁੱਟ 'ਤੇ ਬੰਦਾ, ਉਹ ਲੋਈ ਦੇ ਇੱਦਾਂ ਝੁੰਮ ਮਾਰਿਆ ਸੀ ਪੱਗ ਪੱਗ ਉੱਪਰ ਦੀ, ਅਤੇ ਉਹਦੇ ਕੋਲ ਸਟੇਨ ਗੰਨ ਸੀਗੀ, ਉਹ ਕਿਹੜੀ ਮੋਰੀਆਂ ਮਾਰੀਆਂ ਜਿਹੀ ਵਾਲੀ, ਉਹਦੇ ਨਾਲ ਲੱਗਿਆ ਠਾਹ ਠਾਹ ਕਰਨ। ਉਹ ਮੇਰਾ ਉਹਦੇ ਵੱਲ ਧਿਆਨ ਪੈ ਗਿਆ। ਉਹ ਮੈਂ ਖੇਤਾਂ, ਢੋਲਕ ਮੇਰੇ ਹੱਥ 'ਚ ਹੀ ਆ, ਮੈਂ ਖੇਤਾਂ ਵੱਲ ਭੱਜ ਲਿਆ, ਨਾਲੇ ਭੱਜਿਆ ਜਾਂਦਾ ਮੈਂ, ਨਾਲੇ ਦੇਖੀ ਜਾਂਦਾ, ਨਾਲੇ ਭੱਜਿਆ ਜਾਂਦਾ, ਨਾਲੇ ਦੇਖੀ ਜਾਂਦਾ। ਉਹ ਬੰਦਾ ਮੇਰੇ ਮਗਰ ਨਹੀਂ ਭੱਜਿਆ। ਉਹਨੇ ਕੀ ਕੀਤਾ ਨਾ, ਮੂਹਰਲਾ ਸ਼ੀਸ਼ਾ ਖੁੱਲ੍ਹਾ ਸੀ ਸਾਈਡ ਤੋਂ ਬਾਰੀ ਦਾ, ਅਮਰਜੋਤ ਉਤਰਨ ਲੱਗੀ ਸੀ, ਉਹਨੇ ਉਹਦੇ 'ਤੇ ਕੱਢ ਦਿੱਤੀਆਂ। ਉਹ 'ਤੇ ਕੱਢ ਗਈਆਂ, ਉਹ ਡਿੱਗ ਪਈ ਪਰਲੇ ਪਾਸੇ ਨੂੰ ਡਿੱਗ ਗਈ। ਅਤੇ ਚਮਕੀਲਾ ਖੜ੍ਹਾ ਸੀ ਕੋਲ, ਮੇਰਾ ਭਰਾ ਸੀ ਛੋਟਾ। ਮੈਂ ਕਿਹਾ ਹੁਣ ਸੋਚਦਾ, ਮੈਂ ਕਿਹਾ ਵੀ ਉਹ ਮਾਰਿਆ ਗਿਆ ਹੋਣਾ। ਉਹ ਵੀ ਕੁਦਰਤੀ ਪਰਮਾਤਮਾ ਨੇ ਮੇਰੇ ਵੱਲ ਨੂੰ ਹੀ ਭਜਾਇਆ, ਮੇਰੇ ਤੋਂ ਵੀ ਪਿੱਛੇ ਖੜ੍ਹਾ। ਫਿਰ ਉਹ ਬੰਦਾ ਜਿਹਨੇ ਮੇਰੇ ਗੋਲੀਆਂ ਅਮਰਜੋਤ ਦੇ ਮਾਰੀਆਂ, ਆਪਣੇ ਯਾਰਾਂ ਦੋਸਤਾਂ ਨੂੰ ਕਹਿੰਦਾ, ਪਿੱਛੇ ਜਿਹੜੇ ਖੜ੍ਹੇ ਸੀ ਨਾਲ ਦੇ ਉਹਦੇ, ਕਹਿੰਦਾ ਚੱਕ ਦੋ ਹੁਣ ਦੇਖਦੇ ਕੀ ਆ। ਚਲੋ ਨਹੀਂ ਚਮਕੀਲੇ ਦੇ ਮਾਰੀਆਂ, ਉਹ ਚਮਕੀਲਾ ਵੀ ਡਿੱਗ ਗਿਆ ਥਾਈਂ। ਅਤੇ ਮੁੰਡਾ ਦੇਬੂ ਭੱਜਿਆ, ਉਹਨੂੰ ਲੱਤ 'ਚ ਲੱਤ ਮਾਰ ਕੇ ਸਿੱਟ ਲਿਆ, ਉੱਪਰ ਦੀਆਂ ਗੋਲੀਆਂ ਮਾਰਤੀਆਂ, ਉਹ ਵੀ ਵਿਚਾਰਾ ਥਾਈਂ। ਫਿਰ ਗਿੱਲ ਭੱਜਣ ਲੱਗਿਆ ਸੀ, ਉਹਨੂੰ ਕਹਿੰਦੇ ਜੇ ਭੱਜਿਆ ਗੋਲੀ ਮਾਰਾਂਗੇ, ਪਿੱਛੇ ਮੁੜਿਆ।
ਉਹ ਵਿਚਾਰਾ ਬਾਈ ਜੀ ਬਾਈ ਜੀ ਕਰਦਾ, ਹੱਥ ਜੋੜਦਾ ਜੋੜਦਾ ਪਿੱਛੇ ਨੂੰ ਆ ਗਿਆ। ਉਹਦੇ ਅਠਾਹ ਛਾਤੀ 'ਚ ਮਾਰੀ ਆਂਦੇ ਦੇ ਗੋਲੀ, ਉਹ ਵਿਚਾਰਾ ਪੈਰਾਂ ਭਰ ਬਹਿ ਗਿਆ। ਉਦੋਂ ਬਾਅਦ ਮੇਰਾ ਭਰਾ, ਮੈਂ ਢੋਲਕ ਸਿੱਟ ਦਿੱਤੀ ਖੇਤ 'ਚ ਹੀ। ਬਸ ਗੱਲਾਂ ਕਰਦੇ ਕਰਦੇ ਇੱਦਾਂ ਮੈਂ ਟੈ ਉੱਥੋਂ ਟੈਂਪੂ ਚੱਲਦੇ ਸੀਗੇ ਤਿੰਨਾਂ ਪਹੀਆਂ ਵਾਲੇ ਜਿਹੜੇ ਪੁਰਾਣੇ ਚੱਲਦੇ ਸੀ, ਉਹਨਾਂ 'ਚ ਬੈਠ ਕੇ ਮੈਂ ਫਲੋਰ ਆ ਗਿਆ। ਉਦੋਂ ਬਾਅਦ ਉਹ ਜਿੱਥੇ ਅਸੀਂ ਚਵਾਰੇ 'ਚ ਬੈਠੇ ਸੀ, ਉਹ ਸਰਦਾਰ ਵਿਚਾਰਾ ਉਹਨਾਂ ਦੀਆਂ ਲਾਸ਼ਾਂ ਲੈ ਕੇ ਆਇਆ ਫਲੋਰ। ਤੇ ਉਦੋਂ ਬਾਅਦ ਆਹ ਕਹਾਣੀਆਂ ਵੀਰੋ, ਅੱਗੇ ਜੋ ਪ੍ਰਮਾਤਮਾ ਨੂੰ ਮਨਜ਼ੂਰ ਆ ਉਹੀ ਹੋਣਾ।